ਸ਼੍ਰੀ ਅਕਾਲ ਬੁਲਾਓ ਮਾੜੀ ਜੀ।
ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਜੋਰਜ ਵੀਰੇ ਜਲਦੀ ਜੋਰਜ ਗਾਣਾ ਕੱਢ ਰਿਹਾ, ਕਿਹੜਾ ਹੋਊਗਾ? ਸੈਡ Song ਹੋਊਗਾ, ਚੱਕ ਹੋਊ?
ਇਹ ਦੋ ਇਕੱਠੇ ਹੀ ਆਉਣਗੇ ਹੁਣ। ਕਿਉਂ ਤੜਫਾਵੇਂ ਨੀ, ਕਿਉਂ ਤੜਫਾਵੇਂ ਨੀ ਤੇ ਕਬੱਡੀ ਐਂਥਮ।
ਨਹੀਂ ਨਹੀਂ, ਸਾਡਾ ਕਬੱਡੀ ਵਾਲਾ ਕੱਢ ਪਹਿਲਾਂ। ਹਾਂ, ਪਹਿਲਾਂ ਸਾਡਾ ਕਬੱਡੀ ਨਿਕਲੂਗਾ ਗਾਣਾ, ਫੇਰ ਬਾਕੀ।
ਤੇ ਬਾਕੀ ਇੱਕ ਜ਼ਰੂਰੀ ਸੂਚਨਾ ਬਾਈ, ਉਹ ਵੀ ਦਿਖਾ ਮਾੜਾ ਜਿਹਾ ਆਪਣੇ ਵਾਲਾ ਫੜਾ ਸਿਸਟਮ ਮਾੜਾ ਜਿਹਾ, ਨਾਲ ਲੋਕ ਪੜ੍ਹਨਗੇ ਵੀ, ਨਾਲ ਆਪਾਂ ਪੜ੍ਹ ਕੇ ਸੁਣਾਵਾਂਗੇ। ਹਾਂਜੀ, ਤੁਹਾਨੂੰ ਪਤਾ ਹੀ ਆ, ਪਹਿਲਾ ਕਬੱਡੀ ਕੱਪ ਜੋ ਕਿ ਸੰਦੀਪ ਬਾਈ ਨੰਗਲ ਅੰਬੀਆਂ ਦੀ ਯਾਦ ਦੇ ਵਿੱਚ ਮੇਜਰ ਲੀਗ ਦਾ 30 ਜਨਵਰੀ ਨੂੰ ਪਰਸੋਂ ਨੂੰ ਭਾਦਸੋਂ ਗਰਾਊਂਡ ਦੇ ਵਿੱਚ ਲੱਗਣਗੀਆਂ ਰੌਣਕਾਂ। ਤੇ ਬਾਕੀ ਬਾਈ ਤੁਸੀਂ ਵੀ ਬੋਲੋ ਕੁਛ।
ਮੈਂ ਸਾਰੇ ਦਰਸ਼ਕ ਵੀਰਾਂ ਨੂੰ ਤੇ ਜੋਰਜ ਦੇ ਜੋ ਚਾਹਣ ਵਾਲੇ ਨੇ, ਗਾਣਿਆਂ ਨੂੰ ਪਸੰਦ ਕਰਦੇ, ਸਾਰਿਆਂ ਨੂੰ ਬੇਨਤੀ ਕਰਦਾ ਕਿ 30 ਜਨਵਰੀ ਨੂੰ ਭਾਦਸੋਂ ਦੇ ਗਰਾਊਂਡ ਵਿੱਚ ਜ਼ਰੂਰ ਪਹੁੰਚਿਓ। ਮੇਜਰ ਲੀਗ ਦਾ ਕਬੱਡੀ ਕੱਪ ਹੋਣਾ, ਸੰਦੀਪ ਬਾਈ ਦੀ ਯਾਦ ਨੂੰ ਸਮਰਪਿਤ ਆ ਤੇ ਮੈਂ ਬੇਨਤੀ ਕਰਦਾ ਜ਼ਰੂਰ ਆਇਓ, ਤੁਹਾਡਾ ਸਵਾਗਤ ਕਰਾਂਗੇ, ਤੁਹਾਡੇ ਬੈਠਣ ਦਾ ਵਧੀਆ ਪ੍ਰਬੰਧ ਕਰਾਂਗੇ, ਸਾਰੇ ਖੁਸ਼ ਹੋ ਕੇ ਜਾਏਂਗੇ, ਆਪਣੇ ਵੱਲੋਂ ਟਰਾਈ ਕਰਾਂਗੇ ਤੇ ਵਧੀਆ ਮੈਚ ਦੇਖਣ ਨੂੰ ਮਿਲਣਗੇ। ਚੋਟੀ ਦੀ 8 ਟੀਮਾਂ ਪਹੁੰਚ ਰਹੀਆਂ ਨੇ, ਅੰਡਰ 20 ਦੇ 2 ਟੀਮਾਂ ਤੇ ਕੁੜੀਆਂ ਦਾ ਸ਼ੋਅ ਮੈਚ ਹੋਣਾ। ਸਾਰੇ ਜ਼ਰੂਰ ਆਇਓ, ਤੁਹਾਨੂੰ ਬਹੁਤ ਟੂਰਨਾਮੈਂਟ ਪਸੰਦ ਆਊਗਾ। 11 ਵਜੇ ਸ਼ੁਰੂ ਹੋਣਾ ਟੂਰਨਾਮੈਂਟ ਆਪਣਾ ਤੇ ਜ਼ਰੂਰ ਹਾਜ਼ਰੀ ਲਵਾਇਓ।
ਡਨ ਵੀਰਾ ਜੀ, ਡਨ ਜੀ। ਲਓ ਜੀ, ਪਹੁੰਚਿਓ ਫਿਰ ਸਾਰੇ, ਜਿਵੇਂ ਬਾਈ ਨੇ ਦੱਸਿਆ, ਤੇ ਪੂਰੀਆਂ ਲੱਗਣਗੀਆਂ ਰੌਣਕਾਂ 30 ਜਨਵਰੀ ਨੂੰ ਭਾਦਸੋਂ ਗਰਾਊਂਡ 'ਚ। ਤੇ ਬਾਕੀ
ਦਰਸ਼ਨ ਕਰਾ ਸੌਸਪੁਰ ਦੇ ਏਲੀਅਨ ਦੇ।
ਦਰਸ਼ਨ ਕਰਾਉਣਾ ਤੁਹਾਨੂੰ ਬਾਈ ਜੀ ਨਾਲ। ਇਹ ਬਾਈ ਜੀ ਉੱਪਰੋਂ ਆਏ ਹੋਏ ਨੇ।
ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਤੇ ਆਪਣਾ ਪਹਿਲਾ ਕਬੱਡੀ ਕੱਪ ਆ ਭਾਦਸੋਂ ਗਰਾਊਂਡ ਵਿੱਚ, ਸਾਰੇ ਜਾਣੇ ਜ਼ਰੂਰ ਪਹੁੰਚੋ।
ਆਪਣੀ ਬੋਲੀ ਜੀ ਬੋਲਦਾ
ਆਪਦੇ ਵਾਲੀ ਬੋਲੀ ਚ ਮਾੜਾ ਜਿਹਾ
ਤੇ ਸਾਰੇ ਜੋਰਜ ਗਿੱਲ ਵੀਰੋ ਨੇ ਸਾਰੇ ਪਹੁੰਚ ਰਹੇ ਨੇ,
ਕਹਿ ਮੈਂ ਵੀ ਪਹੁੰਚੂ।
ਆਪਾਂ ਵੀ ਪਹੁੰਚਾਂਗੇ ਉੱਥੇ, ਪੂਰੀਆਂ ਰੌਣਕਾਂ ਲਾਵਾਂਗੇ। ਤੇ ਅੱਜ ਆਪਣਾ ਉਹ ਆ ਰਿਹਾ ਟਰੈਕਟਰ, ਟਰੈਕਟਰ ਤੇ ਬੰਨ ਕੇ ਪੱਗ ਪਾ ਕੇ ਕਾਲਾ ਕਾਲਾ ਕੁੜਤਾ, ਫੇਰ ਲਾਵਾਂਗੇ ਰੌਣਕਾਂ।
ਟਰੈਕਟਰ ਤੇ ਪੱਗ ਨਹੀਂ ਪੱਗ।
ਟਰੈਕਟਰ ਤੇ ਨਹੀਂ, ਆਪਾਂ ਆਪ ਬੰਨਾਂਗੇ, ਆਪਣੇ ਸਿਰ ਤੇ ਬੰਨ ਕੇ ਪੂਰੀ ਰੌਣਕ ਲਾਵਾਂਗੇ।
ਆਏ ਓਏ ਰੱਬਾ। ਬਾਈ ਕਹਿੰਦਾ ਐਡ ਕਰੋ ਵੀਰੇ, ਐਡ ਤਾਂ ਮੈਂ ਤੁਹਾਨੂੰ ਦੱਸਦਾ, ਐਡ ਤਾਂ ਕਰ ਲੈਂਦੇ ਤੁਸੀਂ। ਬਾਈ ਪਹੁੰਚਿਓ, ਠੀਕ ਆ, ਉੱਥੇ ਮਿਲਾਂਗੇ ਆਪਾਂ ਸਾਰੇ। Thank you ਭਰਾ, thank you ਯਾਰ, ਲਵ you. ਬਾਈ ਕਹਿੰਦੇ ਪਹੁੰਚਾਂਗੇ ਯਾਰ ਜ਼ਰੂਰ।
ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ, ਮਾਊਂਟੇਨਰ, thank you by, thank you ਯਾਰ। ਹੋਰ ਬਾਈ ਠੀਕ ਹੋ ਯਾਰ? ਬਾਈ ਪਹੁੰਚਿਓ ਸਾਰੇ ਹਨਾ। ਬਾਈ ਕਹਿੰਦਾ ਮਿਲਦੇ ਆ ਜਾਨੇ। ਹਾਂ ਹਾਂ ਬਾਈ ਜ਼ਰੂਰ ਪਹੁੰਚਿਓ। ਜ਼ਿਲ੍ਹਾ ਪਟਿਆਲਾ, ਭਾਦਸੋਂ, 30 ਜਨਵਰੀ ਮੇਜਰ ਲੀਗ ਦਾ ਕੱਪ ਆ ਤੇ ਬਾਈ ਦੀ ਯਾਦ ਚ, ਤੇ ਸਾਰੇ ਭਰਾ ਉੱਥੇ ਹੀ ਹੋਵਾਂਗੇ ਇਕੱਠੇ। ਇਹ ਤੁਸੀਂ ਆਉਣਾ ਭਾਦਸੋਂ ਗਰਾਊਂਡ ਦੇ ਵਿੱਚ।
School ground.
Ravi ਸੌ ਵਾਲਾ ਕਹਿੰਦਾ ਐਡਮਿੰਟਨ ਵਾਲੇ ਆ ਰਹੇ ਆ।
ਉਹ ਕਿੱਥੋਂ?
ਕੋਈ ਨਾ, ਸਾਹੋਂ ਵਾਲੇ ਆ ਜਾ ਪੁੱਤ, ਤੂੰ ਉੱਥੇ ਹੀ ਹੋਣਾ। ਐਡਮਿੰਟਨ ਵਾਲਿਆਂ ਨੂੰ ਤੂੰ ਸਾਂਭ ਲਈ, ਅਸੀਂ ਪਲੇਅਰ ਸਾਂਭ ਲਾਂਗੇ। ਪਰ ਚਾਹੀਦਾ ਤੂੰ ਭਾਰਤ ਦੇ ਕੱਪ ਤੋਂ ਬੈਸਟ ਹੈ ਚੰਗਾ ਸਾਹੋ ਵਾਲਿਆ।
ਹਾਂ।
ਬੈਸਟ ਚਾਹੀਦਾ। ਬਹੁਤ ਸੋਹਣਾ ਕੱਪ ਬਣਾਇਆ, ਉਹ ਮੈਨੂੰ ਦੇ ਕੇ ਜਾਣਾ ਚੰਗਾ, ਜਿੱਤ ਕੇ ਸ਼ਾਹਕੋਟ ਟੀਮ ਨੇ। ਠੀਕ ਆ,
ਬਾਕੀ
ਆ ਜਾਓ ਚੰਗਾ ਸਾਰੇ ਸਾਰੇ। ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ।
ਬਾਈ ਉਹ ਨਾ ਦੱਸਿਓ ਬਾਈ ਨੂੰ, ਜਿਹੜਾ ਰਵੀ ਬਾਈ ਨੂੰ ਤੁਸੀਂ ਕਹਿੰਦੇ ਸੀ ਆਪਾਂ ਸਰਪ੍ਰਾਈਜ਼ ਦੇਣਾ, ਉਹ ਨਾ ਦੱਸਿਓ।
ਨਹੀਂ ਨਹੀਂ, ਉਹ ਨਹੀਂ ਦੱਸਣਾ। ਸ਼ਾਹਕੋਟ ਦੇ ਪਲੇਅਰ ਹੈ
ਸਰਪ੍ਰਾਈਜ਼ ਤਾਂ
ਬਾਈ, ਦੋ ਲਾਈਨਾਂ ਸੁਣਾ ਦੇ ਕਬੱਡੀ ਦੀਆਂ। ਸੁਣਾ ਕਬੱਡੀ ਦੀ,
ਕਿਹੜੀ ਸੁਣਾਈਏ?
ਕੋਈ ਵੀ ਸੁਣਾ ਦੇ, ਬਸ ਕਬੱਡੀ ਦੀ ਸੁਣਾ ਦੇ।
ਮੱਥਾ ਟੇਕਿਆਂ ਰੇੜ ਨੀ ਪੈਂਦੀ ਆ, ਧਰਤੀ ਥੱਲੇ ਨੂੰ ਬਹਿੰਦੀ ਆ, ਤੇ ਜੱਫਾ ਲੱਗਦਾ ਤੇ ਪੈਸਾ ਡਿੱਗਦਾ ਜੱਫਿਆਂ ਤੇ ਨਾਲ ਇਹ ਗੱਲ ਹੁੰਦੀ ਨੀ ਜਾਣਦੀ ਐ। ਥਾਪੀ ਪੱਟਾਂ ਉੱਤੇ, ਥਾਪੀ ਪੱਟਾਂ ਉੱਤੇ ਮਾਰਦਾ ਏ ਸਾਡਾ ਬੱਚਾ ਬੱਚਾ ਹਾਣ ਦੀ ਏ। ਨਿੱਤ ਕੌਡੀ ਕੌਡੀ ਹੁੰਦੀ ਆ ਸਾਡੇ ਕੱਪਾਂ ਉੱਤੇ ਹਾਣ ਦੀ ਏ। Thank you ਵੀਰੇ।
ਬਹੁਤ ਜਲਦੀ ਆ ਰਿਹਾ ਆਪਣੇ ਛੋਟੇ ਭਰਾ ਦਾ ਗਾਣਾ, ਤੇ ਗਾਣੇ ਨੂੰ ਵੀ ਪਿਆਰ ਦਿਓ ਤੇ ਹੋਰ ਵੀ ਚੋਟੀ ਦੇ ਗਾਣੇ ਆਉਣਗੇ।
ਨਵੇਂ ਨਵੇਂ ਗਾਣੇ।
ਇਹਦੇ ਅੱਗੇ ਬੇਨਤੀ ਕਰਦਾ ਕਿ ਰੋਣ ਵਾਲੇ ਨਾ ਗਾਇਆ ਕਰ, ਫਿਰ ਰੋਂਦੇ ਬਹੁਤ ਨੇ ਅੱਜ ਕੱਲ੍ਹ ਮੁੰਡੇ।
ਨਹੀਂ ਨਹੀਂ, ਰੋਣ ਵਾਲਾ ਨਹੀਂ ਹੈਗਾ, ਸਾਰੇ ਤਰ੍ਹਾਂ ਦਾ ਸਿਸਟਮ ਆ ਰਿਹਾ ਹੈ। ਬਸ ਤੁਸੀਂ 30 ਜਨਵਰੀ ਨੂੰ ਭਾਦਸੋਂ ਪਹੁੰਚੋ।
ਹਾਂ,
ਕਿਆ ਬਾਤ ਆ ਬਾਈ,
ਬੱਲੇ ਬੱਲੇ, ਫੁੱਲੇ ਫੁੱਲ ਆ ਰਹੇ ਨੇ ਗੁਲਾਬ ਦੇ।
Thank you ਜੀ, thank you. ਗੁਲਾਬ ਦੇ ਫੁੱਲਾਂ ਵਾਲਿਓ, thank you ਜੀ।
ਠੀਕ ਆ ਵੀਰੇ, ਆਇਓ ਤੇ ਗਾਣੇ ਨੂੰ ਪਿਆਰ ਦਿਓ ਤੇ ਮੇਲਾ ਦੇਖਣ ਜ਼ਰੂਰ ਪਹੁੰਚਿਓ, ਬੇਨਤੀ ਹੈ ਸਾਡੀ।
ਸੁੱਖੀ ਕਹਿ ਰੋ ਕਿਵੇਂ ਯਾਰ, ਆ ਜਾਓ ਫਿਰ 30 ਜਨਵਰੀ ਨੂੰ, ਆ ਗਈ 30 ਜਨਵਰੀ ਪਰਸੋਂ ਨੂੰ, ਤੇ ਤੁਹਾਡੇ ਲਈ ਰੋਟੀ ਪਾਣੀ ਦਾ ਬੰਦੋਬਸਤ ਕੀਤਾ ਹੋਇਆ।
ਕਿ ਕਹਿ ਦਾ ਦਿਲ ਭੇਜ ਰਿਹਾ। ਹਾਂ
ਬਸ ਤੁਸੀਂ ਪਹੁੰਚਣਾ ਪਹੁੰਚਣਾ, ਬਾਕੀ ਜ਼ਿੰਮੇਵਾਰੀ ਸਾਡੀ ਆ।
ਹਾਂ, ਲੰਗਰ ਵੀ ਖੁੱਲਾ ਵਰਤੂਗਾ।
ਹਲੋ ਵਾਲਿਓ, ਤੁਸੀਂ ਵੀ ਆ ਜਿਓ, ਨੇੜੇ ਹੀ ਹੋ।
ਕਰਦੇ ਧੰਨਵਾਦ, thank you ਵੀਰੇ, ਸਤਿ ਸ੍ਰੀ ਅਕਾਲ। ਮਿਲਦੇ ਆ 30 ਜਨਵਰੀ ਨੂੰ ਪਿੰਡ ਭਾਦਸੋਂ ਦੇ ਗਰਾਊਂਡ ਵਿੱਚ।
ਕਹਿੰਦਾ ਬਾਈ ਸਰੀ ਤੇ ਵੀ ਹੋ ਜੇ ਕੋਈ ਗਾਣਾ। ਕੋਈ ਸਰੀ ਤੇ ਹੁਣ ਕਰਾਂਗੇ ਕੋਈ ਨਾ ਯਾਰ।
ਸਰੀ ਤੇ ਗਾ ਦੇ ਕੋਈ। ਬਰੀਆਂ ਪੁੱਛ, ਸਰੀ ਤੇ ਨੱਚਣ ਵਾਲਾ ਹੋਵੇ ਕਿ ਦਿਲ ਟੁੱਟੇ ਵਾਲਾ, ਇਹ ਦੱਸ ਦੇ ਹੁਣ।
ਹਾਂ, ਸਰੀ ਵਾਲੇ ਦੱਸਿਓ ਮਾੜਾ ਜਿਹਾ, ਸਾਈਡ ਆਵੇਗਾ ਦੂਜਾ ਹੀ ਆਵੇ।